ਸਤਿ ਸ਼੍ਰੀ ਅਕਾਲ ਜੀ। ਇੱਕ ਜ਼ਰੂਰੀ ਬੇਨਤੀ ਹੈ ਕਿ ਮੈਂ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਿਹਾ। ਬਹੁਤ ਸਾਰੇ ਸਕੂਲਾਂ ਦੇ ਵਿੱਚ ਮੈਂ ਇਹ ਚੀਜ਼ ਦੇਖੀ ਹੈ ਵੀ ਟੀਚਰ, ਪੇਰੈਂਟ ਹਾਲੇ ਤੱਕ ਉਹਨਾਂ ਫਾਰਮਾਂ ਦੀ ਵੇਟ ਕਰ ਰਹੇ ਆ ਜਿਹੜੇ ਪਿਛਲੇ ਸਾਲ ਅਸੀਂ ਸਕੂਲ ਦੇ ਵਿੱਚੋਂ ਭਰਦੇ ਸੀਗੇ। ਹੈੱਡ ਟੀਚਰ ਦੇ ਸਾਈਨ ਹੁੰਦੇ ਸੀਗੇ, ਸਟੈਂਪ ਲੱਗਦੀ ਸੀਗੀ। ਇਸ ਵਾਰੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਇਸ ਵਾਰੀ ਥੋੜ੍ਹਾ ਜਿਹਾ ਚੇਂਜ ਹੋਇਆ। ਇੱਕ ਤਾਂ ਸਾਨੂੰ ਉਹ ਫਾਰਮ ਦੀ ਜ਼ਰੂਰਤ ਨਹੀਂ ਹੈਗੀ, ਨਾ ਸਾਨੂੰ ਉਹ ਫਾਰਮ ਭਰਨ ਦੀ ਜ਼ਰੂਰਤ ਆ, ਨਾ ਸਾਨੂੰ ਉਹ ਫਾਰਮ ਅਪਲੋਡ ਕਰਨ ਦੀ ਜ਼ਰੂਰਤ ਆ। ਉਸ ਫਾਰਮ ਦੀ ਜਗ੍ਹਾ ਤੇ ਕਾਸਟ ਸਰਟੀਫਿਕੇਟ ਜਿਹੜਾ ਉਹ ਅਪਲੋਡ ਹੋ ਰਿਹਾ। ਜੇਕਰ ਕਿਸੇ ਪੇਰੈਂਟ ਦਾ ਜਾਂ ਬੱਚੇ ਦਾ ਜਾਤੀ ਸਰਟੀਫਿਕੇਟ ਨਹੀਂ ਬਣਿਆ ਹੈਗਾ, ਉਸ ਦੀ ਜਗ੍ਹਾ ਤੇ ਉਹ ਅਪਲਾਈ ਕਰਕੇ ਰਸੀਦ ਵੀ ਅਪਲੋਡ ਕਰ ਸਕਦੇ ਆ। ਤੇ ਨਾਲ ਹੀ ਜਿਹੜੇ ਬੱਚੇ ਗਵਰਨਮੈਂਟ ਪ੍ਰਾਇਮਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਗਵਰਨਮੈਂਟ ਪ੍ਰਾਇਮਰੀ ਸਕੂਲ ਦੇ ਵਿੱਚੋਂ ਉਹਨਾਂ ਦੀ ਇੱਕ ਲੈਟਰ ਹੈਡ ਤੇ ਹੈੱਡਮਾਸਟਰ ਤਸਦੀਕ ਕਰਕੇ ਜੇਕਰ ਸਟੈਂਪ ਲਾ ਕੇ ਉਸ ਨੂੰ ਅਪਲੋਡ ਕਰਦੇ ਆ ਤਾਂ ਉਹ ਵੀ ਅਪਲੋਡ ਹੋ ਜਾਏਗਾ। ਪਰ ਐਗਜ਼ਾਮ ਤੋਂ ਬਾਅਦ ਜੇਕਰ ਬੱਚੇ ਦੀ ਸਿਲੈਕਸ਼ਨ ਹੁੰਦੀ ਹੈ ਤਾਂ ਉਸ ਟਾਈਮ ਤੇ ਜਿਹੜਾ ਉਹ ਜਾਤੀ ਸਰਟੀਫਿਕੇਟ ਜ਼ਰੂਰੀ ਹੈ। ਤਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਇੱਕ ਵਾਰ ਫਾਰਮ ਤੁਸੀਂ ਭਰ ਦਿਓ, ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਐਗਜ਼ਾਮ ਤੱਕ ਜਿਹੜਾ ਇਹ ਆਪਦਾ ਜਾਤੀ ਸਰਟੀਫਿਕੇਟ ਆ ਉਹ ਬਣਾ ਲੈਣ। ਸੋ thank you, ਸ਼ੁਕਰੀਆ ਦੋਸਤੋ। 29 ਤਰੀਕ ਆਪਣੀ ਲਾਸਟ ਡੇਟ ਹੈ, ਅੱਜ 20 ਤਰੀਕ ਹੋ ਗਈ ਆ, ਦਿਨ 9 ਬਚੇ ਆ। ਤਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਪਣੇ ਜਿਹੜੇ ਫਾਰਮ ਆ ਉਹਨਾਂ ਨੂੰ ਅਪਲੋਡ ਕਰ ਦੇਣ। Thank you, ਸ਼ੁਕਰੀਆ, ਧੰਨਵਾਦ ਦੋਸਤੋ।